ਉਹ ਇੱਕ ਤੇ ਨਾ ਕੰਮ ਹੀ ਬੜਾ, ਪਤਾ ਨਹੀਂ। ਇਹ ਜੇ ਫੋਨ ਟੁੱਟ ਗਿਆ ਨਾ ਤੇ ਮੈਨੂੰ ਲੈ ਕੇ ਵੀ ਨਹੀਂ ਦੇਣਾ, ਜੇ ਨਵਾਂ ਹੀ ਲੈ ਕੇ ਦਿੱਤਾ ਸੀ। ਹਾਏ, ਹੁਣ ਕੀ ਕਰਾਂ? ਇੱਕ ਆਈਡੀਆ ਲਾਉਂਦੀ। ਹੈਲੋ, ਗੱਲ ਸੁਣਿਓ, ਉਹ ਮੇਰੇ ਨਾ ਸਟਾਲ ਪਿਆ ਵਾ ਤੇ ਉਹ ਮੈਨੂੰ ਫੜਾ ਦਿਓ, ਮੈਂ ਸਿਰ ਤੇ ਲੈਣਾ, ਉਹ ਘੱਟਾ ਬਹੁਤ ਪੈਣ ਡਿਆ ਵਾ। ਫੜਾਇਓ ਮਾੜਾ ਜਿਹਾ।
ਕੱਪੜਾ।
ਹਾਂਜੀ ਹਾਂਜੀ। ਹੁਣ ਦੇਖਦਾ ਜੀ, ਜੇ ਹੁਣ ਮੇਰਾ ਫੋਨ ਹੈਲੋ ਟੁੱਟ ਗਿਆ ਨਾ, ਵੇਖਿਓ, ਹੁਣ ਮੈਨੂੰ ਤੁਸੀਂ ਨਵਾਂ ਫੋਨ ਦਵਾਓ ਤੇ ਮੈਂ ਲੈਣਾ ਵੀ ਆਈਫੋਨ ਜੇ, ਮੈਂ ਆਈਫੋਨ ਤੋਂ ਘੱਟ ਨਹੀਂ ਹੁਣ ਲੈਣਾ। ਮੇਰਾ ਬਸ ਯਾਦ ਰੱਖਿਓ, ਟੁੱਟਿਆ ਨਾ ਹੋਏ।
ਚੱਲ ਵੇਖ ਲਾ।
ਹਾਏ ਵੇਲੇ ਤੁਸੀਂ ਮੇਰਾ ਫੋਨ ਤੋੜ ਕੇ ਰੱਖਤਾ ਵਾ, ਹੁਣ ਤੁਸੀਂ ਮੈਨੂੰ ਆਈਫੋਨ ਲੈ ਕੇ ਦੇਣਾ ਵਾ। ਵੇਖਿਓ ਹੁਣ, ਆ ਫੜੋ, ਆ ਲਓ, ਟੁੱਟਾ ਫੋਨ ਹੁਣ ਮੈਂ ਲੈਂਦੀ।